ਆ ਗਏ ਐਕਟਿੰਗ ਦੇ ਦੀਵਾਨੇ, ਛਾ ਗਏ, ਛਾ ਗਏ ਐਕਟਰ ਮਸਤਾਨੇ, ਐਕਟਰ।
ਸੁਪਨਿਆਂ ਨੂੰ ਪਰ ਲਗਾ ਕੇ ਅੰਬਰਾਂ 'ਚ ਲਾ ਉਡਾਰੀ, ਸੁਪਨਿਆਂ ਨੂੰ ਪਰ ਲਗਾ ਕੇ ਅੰਬਰਾਂ 'ਚ ਲਾ ਉਡਾਰੀ, ਮੰਜ਼ਿਲ ਤੇ ਫਿਰ ਪਹੁੰਚਣ ਦਾ ਦੇਖੀਂ ਤੂੰ ਨਜ਼ਾਰਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Pritpal ਸਿੰਘ ਲੈ ਕੇ ਹਾਜ਼ਰ ਹਾਂ ਤੁਹਾਡਾ ਸਾਰਿਆਂ ਦਾ ਮਨਪਸੰਦ ਪ੍ਰੋਗਰਾਮ ਐਕਟਰ ਮਸਤਾਨੇ।
ਸਾਡੇ ਲਿਟਲ ਬੌਸ ਗਿਆਨਦੇਵ ਜੀ ਸੈਮੀਫਾਈਨਲ ਦੇ ਪ੍ਰਤੀਯੋਗੀਆਂ ਨੂੰ ਅੱਜ ਨਤੀਜਾ ਐਪੀਸੋਡ ਵਿੱਚ ਦੇ ਰਹੇ ਨੇ ਗਿਆਨ ਕਿ ਬੱਚਿਓ, ਜਿੱਤ ਅਤੇ ਹਾਰ ਕੁਛ ਨਹੀਂ ਹੁੰਦੀ। ਜ਼ਿੰਦਗੀ ਦੇ ਵਿੱਚ ਕੋਈ ਵੀ ਵਿਅਕਤੀ ਹਾਰਦਾ ਨਹੀਂ ਹੈ, ਜਾਂ ਫਿਰ ਵਿਅਕਤੀ ਜਿੱਤਦਾ ਹੈ ਜਾਂ ਫਿਰ ਸਿੱਖਦਾ ਹੈ। ਸੋ ਜਿਹੜੇ ਫਾਈਨਲ ਵਿੱਚ ਜਾਣਗੇ ਉਹਨਾਂ ਨੂੰ ਮੁਬਾਰਕਾਂ, ਤੇ ਜਿਹੜੇ ਫਾਈਨਲ ਵਿੱਚ ਨਹੀਂ ਜਾ ਸਕਣਗੇ ਉਹ ਇਹ ਨਾ ਸੋਚਣ ਕਿ ਉਹ ਹਾਰ ਗਏ ਹਨ, ਬਲਕਿ ਇਹ ਸੋਚਣ ਕਿ ਉਹਨਾਂ ਨੂੰ ਸਿੱਖਣ ਦੇ ਲਈ ਹੁਣ ਹੋਰ ਜ਼ਿਆਦਾ ਸਮਾਂ ਮਿਲ ਗਿਆ ਹੈ।
ਸੁਪਨੇ ਵੇਖਣਾ ਬੜੀ ਚੰਗੀ ਗੱਲ ਹੈ, ਪਰ ਸੁਪਨਿਆਂ ਨੂੰ ਪੂਰਾ ਕਰਨ ਲਈ ਦਿਨ ਰਾਤ ਮਿਹਨਤ ਕਰਨਾ ਉਸ ਤੋਂ ਵੀ ਚੰਗੀ ਗੱਲ ਹੈ। ਇਤਿਹਾਸ ਗਵਾਹ ਹੈ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਆਪਣੇ ਸੁਪਨਿਆਂ ਦੀ ਮੰਜ਼ਿਲ ਤੇ ਪਹੁੰਚੇ ਵੀ ਨੇ। ਤੇ ਸਾਡੇ ਐਕਟਰ ਮਸਤਾਨੇ ਦੇ ਪ੍ਰਤੀਯੋਗੀ ਵੀ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਮਕਸਦ ਦੇ ਨਾਲ ਆਪਣੀਆਂ ਪਰਫਾਰਮੈਂਸ ਦੇ ਕੇ ਤੁਹਾਡੇ ਸਾਰਿਆਂ ਦੀ ਕਚਹਿਰੀ ਵਿੱਚ ਹਾਜ਼ਰ ਹੋ ਰਹੇ ਨੇ। ਸੈਮੀਫਾਈਨਲ ਰਾਉਂਡ ਵਿੱਚ ਪਹੁੰਚੇ ਸਾਡੇ ਐਕਟਰ ਮਸਤਾਨੇ ਦੇ ਜੂਨੀਅਰ ਵਰਗ ਦੇ ਅੱਠਾਂ ਪ੍ਰਤੀਯੋਗੀਆਂ ਨੇ ਆਪਣੀ ਪਰਫਾਰਮੈਂਸ ਦੇ ਰਾਹੀਂ ਤੁਹਾਡਾ ਸਾਰਿਆਂ ਦਾ ਮਨ ਮੋਹਿਆ ਤੇ ਤੁਸੀਂ ਵੀ ਦਿਲ ਖੋਲ੍ਹ ਕੇ ਉਹਨਾਂ ਨੂੰ VOTING ਕੀਤੀ। ਤੇ ਅੱਜ ਹੈ ਜੀ ਨਤੀਜਾ ਇਹ ਜਾਣਨ ਦਾ ਕਿ ਉਹ ਕਿਹੜੇ ਬੱਚੇ ਨੇ ਜਿਨ੍ਹਾਂ ਨੂੰ ਤੁਸੀਂ VOTING ਜ਼ਿਆਦਾ ਕਰਕੇ ਭੇਜਿਆ ਹੈ ਫਾਈਨਲ ਦੇ ਵਿੱਚ, ਤੇ ਕਿਹੜੇ ਉਹ ਦੋ ਬੱਚੇ ਨੇ ਜਿਨ੍ਹਾਂ ਨੂੰ ਸਾਡੇ ਜੱਜ ਸਾਹਿਬਾਨ ਭੇਜਣਗੇ ਡਾਇਰੈਕਟ ਫਾਈਨਲ ਦੇ ਵਿੱਚ। ਸੋ ਆਓ ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਕਿਹੜੇ ਚਾਰ ਪ੍ਰਤੀਯੋਗੀ ਨੇ ਜਿਨ੍ਹਾਂ ਨੂੰ ਸਭ ਤੋਂ ਵੱਧ VOTING ਦੇ ਕੇ ਤੁਸੀਂ ਭੇਜਿਆ ਹੈ ਫਾਈਨਲ ਦੇ ਵਿੱਚ।
ਜਿਨ੍ਹਾਂ ਪ੍ਰਤੀਯੋਗੀਆਂ ਨੂੰ ਦਰਸ਼ਕਾਂ ਨੇ ਦਿੱਤਾ ਹੈ ਬਹੁਤ ਜ਼ਿਆਦਾ ਪਿਆਰ ਤੇ ਬਹੁਤ ਗਿਣਤੀ ਵੋਟ ਦੇ ਕੇ ਜਿਤਾਇਆ ਹੈ, ਉਹ ਹੈ ਜੀ ਤਨਮੋਹਿਤ ਸਿੰਘ, ਯਸ਼ਿਕਾ ਸਿੰਘ, ਰਣਜੋਤ ਸਿੰਘ ਅਤੇ ਦਿਵਤ ਸਹਿਗਲ। BNG Theatre Channel ਇਹਨਾਂ ਪ੍ਰਤੀਯੋਗੀਆਂ ਨੂੰ ਫਾਈਨਲ ਵਿੱਚ ਪਹੁੰਚਣ ਤੇ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡੇ ਸਭ ਦਾ ਦੁਲਾਰਾ ਤਨਮੋਹਿਤ ਸਿੰਘ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹੁੰਦਾ ਵਾਂ ਕਿ ਤੁਹਾਡੇ ਸਾਥ ਕਾਰਨ ਮੈਂ ਫਾਈਨਲ ਵਿੱਚ ਪਹੁੰਚਿਆ। ਹੁਣ ਮੈਂ ਅੱਗੇ ਤੋਂ ਇਹੀ ਆਸ ਰੱਖਾਂ ਕਿ ਤੁਸੀਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਮੈਂ ਫਾਈਨਲ ਵਿੱਚੋਂ ਜਿੱਤ ਸਕਾਂ। ਧੰਨਵਾਦ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਯਸ਼ਿਕਾ ਸਿੰਘ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਤੁਹਾਡੇ ਪਿਆਰ ਤੇ ਸਪੋਰਟ ਕਰਕੇ ਮੈਂ ਅੱਜ ਸੈਮੀ ਫਾਈਨਲਸ ਚੋਂ ਫਾਈਨਲਸ ਦੇ ਵਿੱਚ ਪਹੁੰਚ ਚੁੱਕੀ ਹਾਂ।
ਮੈਨੂੰ ਇਸ ਪਿਆਰ ਤੇ ਸਪੋਰਟ ਦੀ ਅੱਗੇ ਵੀ ਬਹੁਤ ਲੋੜ ਆ। ਪਲੀਜ਼ ਮੈਨੂੰ ਪਿਆਰ ਤੇ ਸਪੋਰਟ ਕਰਦੇ ਰਹੋ। ਐਂਡ ਮੈਂ thank you for Gyandev ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਕਾਬਿਲ ਸਮਝਿਆ ਕਿ ਮੈਨੂੰ BNG theatre ਦੇ ਕੰਪੀਟੀਸ਼ਨ ਦੇ ਵਿੱਚ ਪਾਰਟੀਸਿਪੇਟ ਲੈਣ ਦਾ ਮੌਕਾ ਦਿੱਤਾ। Stay home, stay safe.
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਤੁਸੀਂ ਮੈਨੂੰ ਆਪਣੀ ਕੀਮਤੀ ਵੋਟ ਦਿੱਤੀ ਅਤੇ ਫਾਈਨਲ ਵਿੱਚ ਪਹੁੰਚਾਇਆ। ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਅੱਗੇ ਵੀ ਮੈਨੂੰ ਇਸ ਤਰ੍ਹਾਂ ਆਪਣੀ ਕੀਮਤੀ ਵੋਟ ਦਿਓ ਅਤੇ ਮੈਨੂੰ ਜਿਤਾਇਓ।
ਅੱਜ ਮੈਂ ਤੁਹਾਡੀ ਪਿਆਰ ਭਰੀ ਵੋਟਾਂ ਨਾਲ ਅੱਜ ਮੈਂ ਫਾਈਨਲ ਵਿੱਚ ਪਹੁੰਚ ਗਿਆ ਹਾਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਕਰਕੇ BNG theatre ਦਾ। ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ। ਮੈਨੂੰ ਯਕੀਨ ਹੈ ਕਿ ਤੁਸੀਂ ਆਪਣੀ ਇਹ ਪਿਆਰ ਭਰੀ ਵੋਟਾਂ ਮੈਨੂੰ ਜ਼ਰੂਰ ਦਿਓਗੇ ਤੇ ਫਾਈਨਲ ਵੀ ਜਿਤਾਓਗੇ। ਧੰਨਵਾਦ।
ਸਾਨੂੰ ਪਤਾ ਲੱਗ ਗਿਆ ਜੀ ਕਿਹੜੇ ਉਹ ਚਾਰ ਪ੍ਰਤੀਯੋਗੀ ਨੇ ਜਿਹੜੇ ਪਹੁੰਚ ਰਹੇ ਨੇ VOTING ਦੇ ਆਧਾਰ ਤੇ ਫਾਈਨਲ ਦੇ ਵਿੱਚ। ਤੇ ਹੁਣ ਜਦੋਂ ਉਹਨਾਂ ਚਾਰ ਬੱਚਿਆਂ ਬਾਰੇ ਪਤਾ ਲੱਗ ਗਿਆ ਤੇ ਮੈਨੂੰ ਪਤਾ ਹੈ ਤੁਹਾਡੇ ਸਾਰਿਆਂ ਦੀਆਂ ਦਿਲ ਦੀਆਂ ਧੜਕਣਾਂ ਹੌਲੀ ਹੌਲੀ, ਹੌਲੀ ਹੌਲੀ ਤੇਜ਼ ਹੋ ਰਹੀਆਂ ਨੇ, ਕਿਉਂਕਿ ਹੁਣ ਵਾਰੀ ਹੈ ਜੀ ਆਖਰ ਸਾਡੇ ਬਾਕੀ ਬਚੇ ਸੈਮੀਫਾਈਨਲ ਪ੍ਰਤੀਯੋਗੀਆਂ ਵਿੱਚੋਂ ਕਿਹੜੇ ਦੋ ਪ੍ਰਤੀਯੋਗੀ ਨੇ ਜਿਨ੍ਹਾਂ ਨੂੰ ਸਾਡੇ ਜੱਜ ਸਾਹਿਬਾਨ ਕੁਲਵੀਰ ਸਿੰਘ ਜੀ ਮੁਸ਼ਕਾਬਾਦ ਦੇਣਗੇ ਡਾਇਰੈਕਟ ਐਂਟਰੀ ਫਾਈਨਲ ਦੇ ਵਿੱਚ ਉਹਨਾਂ ਦੀ ਕਲਾ ਦੇ ਆਧਾਰ ਤੇ। ਆਓ ਮਿਲਦੇ ਹਾਂ ਜੀ ਪਾਲੀਵੁੱਡ, ਬਾਲੀਵੁੱਡ ਦੇ ਬਹੁਤ ਫੇਮਸ ਐਕਟਰ, ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀਆਂ ਫਿਲਮਾਂ ਵਿੱਚ ਦੇਖਦੇ ਹੋ, ਕੁਲਵੀਰ ਸਿੰਘ ਮੁਸ਼ਕਾਬਾਦ ਜੀ ਨੂੰ।
ਉਹ ਵਿਅਕਤੀ ਜਿਸ ਦਾ ਜਨਮ ਹੀ ਸ਼ਾਇਦ ਇਸ ਦੁਨੀਆ ਉੱਤੇ ਕਲਾ ਵੰਡਣ ਲਈ ਹੋਇਆ, ਜਿਨ੍ਹਾਂ ਨੇ ਆਪਣੀ ਕਲਾਕਾਰੀ ਰਾਹੀਂ ਦੁਖੀ ਚਿਹਰਿਆਂ ਤੇ ਵੀ ਮੁਸਕਰਾਹਟ ਲਿਆ ਦਿੱਤੀ। ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ BNG Theatre Channel ਦੇ ਐਕਟਰ ਮਸਤਾਨੇ ਦੇ ਜੱਜ ਨੇ ਕੁਲਵੀਰ ਸਿੰਘ ਮੁਸ਼ਕਾਬਾਦ ਜੀ। ਸੋ ਆਓ, ਉਹਨਾਂ ਦੀ ਜੱਜਮੈਂਟ ਸੁਣਨ ਤੋਂ ਪਹਿਲਾਂ ਦੇਖੀਏ ਉਹਨਾਂ ਦੀ ਕਲਾ ਨਾਲ ਸੰਬੰਧਿਤ ਇੱਕ ਪੇਸ਼ਕਾਰੀ।
संघर्ष की चलते हैं, वही संसार बदलते हैं। जिसने रातों की जंग जीती, सुबह सूरज बनकर वही चमकते हैं। ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਮੈਂ ਤੁਹਾਡਾ ਆਪਣਾ ਕੁਲਵੀਰ ਸਿੰਘ ਮੁਸ਼ਕਾਬਾਦ।
ਅੱਜ ਚਾਰ ਵੀਡੀਓ ਫੇਰ ਮੇਰੇ ਕੋਲ ਆਈਆਂ, ਜਿਨ੍ਹਾਂ ਦੇ ਵਿੱਚੋਂ ਦੋ ਆਪਾਂ ਨੇ ਕੰਪੀਟੀਟਰ ਜਿਹੜੇ ਸੀਗੇ ਉਹ ਭੇਜਣੇ ਨੇ ਫਾਈਨਲ ਦੇ ਵਿੱਚ। ਚਾਰੇ ਵੀਡੀਓ ਫੇਰ ਟਫ ਮੁਕਾਬਲਾ ਸੀ ਚਾਰਾਂ ਦਾ, ਤੇ ਦੋ ਜਿਹੜੇ ਕੰਪੀਟੀਟਰ ਅੱਗੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਾ ਰਿਹਾ ਸਹਿਜਵੀਰ ਸਿੰਘ। ਹੁਣ ਵਾਰੀ ਆ ਦੂਸਰੇ ਕੰਪੀਟੀਟਰ ਜਿਹੜਾ ਅੱਗੇ ਫਾਈਨਲ 'ਚ ਜਾਊਗਾ, ਉਸ ਦਾ ਨਾਮ ਅਨਾਉਂਸ ਕਰਦੀ। ਮੇਰੇ ਕੋਲ ਦੋਹੇ ਇੱਕੋ ਜਿਹੀਆਂ ਵੀਡੀਓ, ਜਿਨ੍ਹਾਂ ਦਾ ਮੈਨੂੰ ਪਰਫਾਰਮੈਂਸ ਸੇਮ ਲੱਗੀ, ਉਹਨਾਂ ਦੇ ਵਿੱਚੋਂ ਬੜਾ ਔਖਾ ਸੀ ਵੀ ਮੈਂ ਹੁਣ ਇਹਨਾਂ ਦੋਹਾਂ ਦੇ ਵਿੱਚ ਬਿਲਕੁਲ ਮੇਰੇ ਵੱਲੋਂ ਪੁਆਇੰਟ ਜਿਹੜੇ ਮਿਲਣੇ ਸੀ ਦੋਹਾਂ ਦੇ, ਉਹ ਸੇਮ ਸੀਗੇ ਦੋਹਾਂ ਦੇ, ਜਿਹਦੇ ਵਿੱਚ ਗੁਰਸ਼ਰਨ ਸਿੰਘ ਟੀਮ B ਦੇ ਵਿੱਚੋਂ, ਪਲਕਪ੍ਰੀਤ ਕੌਰ ਟੀਮ A ਦੇ ਵਿੱਚੋਂ। ਮੈਨੂੰ ਦੋਹਾਂ ਦੀ ਪਰਫਾਰਮੈਂਸ ਸੇਮ ਲੱਗੀ, ਪਰ ਹੁਣ ਦੋਹਾਂ ਦੇ ਵਿੱਚੋਂ ਚੁਣਨਾ ਇੱਕ ਜ਼ਰੂਰੀ ਆ। ਜੋ ਮੈਂ ਉਹਨਾਂ ਦੇ ਵਿੱਚੋਂ ਕਿਹਨੂੰ ਚੁਣਾਂ, ਬੜਾ ਮੁਸ਼ਕਲ ਸੀਗਾ। ਫਿਰ ਅਸੀਂ ਜਿਹੜੀ ਵੋਟਿੰਗ ਦੇ ਉੱਤੇ, ਆਧਾਰ ਦੇ ਉੱਤੇ ਚੋਣ ਕੀਤੀ ਵੀ ਇਹ ਸਭ ਤੋਂ ਵੱਧ ਵੋਟਾਂ ਲੋਕਾਂ ਨੂੰ ਕਿਹਦੀਆਂ ਮਿਲੀਆਂ ਨੇ। ਪਰ ਉਹਦੇ ਵਿੱਚ ਜਿਹੜਾ ਬਾਜੀ ਮਾਰ ਗਿਆ, ਉਹ ਹੈਗਾ ਗੁਰਸ਼ਰਨ ਸਿੰਘ ਜੀ। ਆਪਣੇ Pritpal ਸਿੰਘ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਕਿ ਪਲਕਪ੍ਰੀਤ ਨੂੰ ਵੀ ਜੇ ਅਗਰ ਫਾਈਨਲ 'ਚ ਜਾ ਸਕਦੀ ਆ, ਤਾਂ ਆਪਾਂ ਨੂੰ ਸਾਰਿਆਂ ਨੂੰ ਦੁਬਾਰਾ ਦੇ ਵਿੱਚ ਵਿਚਾਰ ਕਰਨਾ ਚਾਹੀਦਾ, ਕਿਉਂਕਿ ਉਹਨੇ ਵੀ ਗੁਰਸ਼ਰਨ ਸਿੰਘ ਨੂੰ ਬਰੋਬਰ ਟੱਕਰ ਦਿੱਤੀ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੱਜਿਸ ਕੁਲਵੀਰ ਸਰ ਦਾ ਅਤੇ ਉਹਨਾਂ ਵੋਟਰਾਂ ਦਾ, ਜਿਨ੍ਹਾਂ ਨੇ ਮੈਨੂੰ VOTING ਕਰਕੇ ਸੈਮੀਫਾਈਨਲ ਤੋਂ ਜਿਤਾ ਕੇ ਫਾਈਨਲ ਵਿੱਚ ਪਹੁੰਚਾਇਆ। ਧੰਨਵਾਦ।
ਮੈਂ ਸਰ ਕੁਲਵੀਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਦੇਵਾਂਗਾ ਕਿ ਉਹਨਾਂ ਨੇ ਮੈਨੂੰ ਫਾਈਨਲ ਵਿੱਚ ਪਹੁੰਚਾਇਆ ਅਤੇ ਆਪਣੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗਾ, ਉਹਨਾਂ ਨੇ ਮੈਨੂੰ VOTING ਕਰਕੇ ਫਾਈਨਲ ਵਿੱਚ ਪਹੁੰਚਾਇਆ। ਧੰਨਵਾਦ।
ਆਪਣੇ ਜੱਜ ਕੁਲਵੀਰ ਸਿੰਘ ਮੁਸ਼ਕਾਬਾਦ ਜੀ ਦੀ ਸਿਫਾਰਿਸ਼ ਦੇ ਆਧਾਰ ਤੇ ਅਸੀਂ ਦੇ ਰਹੇ ਹਾਂ ਜੀ BNG Theatre Channel ਦੀ ਟੀਮ ਵੱਲੋਂ ਪਲਕਪ੍ਰੀਤ ਕੌਰ ਨੂੰ ਵੀ ਐਕਟਰ ਮਸਤਾਨੇ ਦੇ ਫਾਈਨਲ ਰਾਉਂਡ ਵਿੱਚ ਡਾਇਰੈਕਟ ਐਂਟਰੀ। ਸੋ ਪਲਕਪ੍ਰੀਤ ਕੌਰ ਨੂੰ ਬਹੁਤ ਸਾਰੀਆਂ ਮੁਬਾਰਕਾਂ।
ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਦੀ ਹਾਂ ਜੱਜ ਕੁਲਵੀਰ ਸਿੰਘ ਦਾ, ਜਿਨ੍ਹਾਂ ਨੇ ਮੇਰੀ ਕਲਾ ਦੇ ਆਧਾਰ ਤੇ ਮੈਨੂੰ ਫਾਈਨਲ ਵਿੱਚ ਪਹੁੰਚਾਇਆ। ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਜੀ ਉਹਨਾਂ ਸਾਰੇ ਬੱਚਿਆਂ ਨੂੰ ਜਿਹੜੇ ਪਹੁੰਚ ਰਹੇ ਨੇ ਫਾਈਨਲ ਦੇ ਵਿੱਚ। ਤੇ ਹੁਣ ਹੋਵੇਗਾ ਜੀ ਇਹਨਾਂ ਦੇ ਵਿਚਕਾਰ ਫਾਈਨਲ ਦਾ ਮੁਕਾਬਲਾ ਤੇ ਇਹਨਾਂ ਵਿੱਚੋਂ ਇੱਕ ਬੱਚਾ ਬਣੇਗਾ ਚੈਂਪੀਅਨ ਐਕਟਰ ਮਸਤਾਨੇ ਦਾ।
ਛਾ ਗਏ, ਛਾ ਗਏ ਐਕਟਰ ਮਸਤਾਨੇ, ਐਕਟਰ ਮਸਤਾਨੇ।